ਆਪ ਹੀ ਨਾ ਮਰਵਾਇਆ ਕਰੋ, ਫੁੜਕ ਫੁੜਕ ਉੱਠਦੇ ਆ ਰਾਤ ਨੂੰ ਉਹ।
ਜੀ ਆਇਆਂ ਤੁਹਾਡਾ।
ਹਾਂਜੀ ਸਰ, ਇਹ ਲਾਈਵ ਕਬੱਡੀ ਦੇਖ ਰਹੇ ਸਰੋਤਿਆਂ ਨੂੰ ਖੁਸ਼ੀ ਦੁੱਗਾ ਵੱਲੋਂ ਤੇ ਲਾਈਵ ਕਬੱਡੀ ਦਾ ਧੰਨਵਾਦ, ਸਾਡੀ ਕਬੱਡੀ ਨੂੰ ਹਮੇਸ਼ਾ ਤੁਹਾਡੇ ਸਾਹਮਣੇ ਪੇਸ਼ ਕਰਦੀ ਆ।
ਖੁਸ਼ੀ, ਜਿਹੜਾ ਪੱਟ ਭਰਿਆ ਨਾ, ਐਨ ਚੀਕ ਵੱਜ ਗਈ। ਮੈਂ ਲਾਸਟ ਵਾਲੀ ਪੌੜੀ ਤੱਕ ਦੇਖਿਆ, ਦਰਸ਼ਕਾਂ ਨੇ ਨਾ ਉਹਨਾਂ ਨੇ ਵੀ ਥਾਪੀ ਮਾਰੀ ਨਾਲ ਤੇ ਸਵਾਦ ਆਇਆ ਕਬੱਡੀ ਦਾ। ਪਿਛਲਾ ਮੈਚ ਵਧੀਆ ਸੀਗਾ।
ਹੁਣ ਤਾਂ ਉਹਦਾ ਕਹਿਣਾ ਸਵਾਦ ਪਿਆ ਹੋਇਆ ਕਬੱਡੀ ਦਾ, ਤਾਂ ਖੇਡੀ ਜਾਂਦੇ ਆ ਬਾਈ ਹਨਾ। ਉਦਾਂ ਦਾ ਪ੍ਰਮਾਤਮਾ ਦੀ ਮਿਹਰ ਨਾਲ ਕਬੱਡੀ ਨੇ ਬਹੁਤ ਟਾਈਮ ਦੇ ਰੰਗ ਲਾਤੇ ਹਨਾ। ਹੁਣ ਤਾਂ ਕਬੱਡੀ ਦਾ ਕਰਜ਼ੀ ਦੇਣਾ ਉਹਦਾ ਕਹਿਣਾ ਉਹ ਚੁਕਾ ਰਿਹਾ ਖੇਡ ਕੇ, ਤੇ ਜਿਹੜੇ ਆ ਰੱਬ ਵਰਗੇ ਸਰੋਤੇ ਆਉਂਦੇ ਆ, ਇਹ ਦੇਖਦੇ ਆ, ਮਿਹਨਤ ਕਰਦੇ ਆ, ਆਪਦੇ ਆਪ 'ਚ ਜੋਸ਼ ਹੁੰਦਾ ਸਾਰਾ ਜੋਸ਼। ਇਦਾਂ ਨਹੀਂ ਵੀ ਕਿਸੇ ਹੋਰ ਮਾਲ ਆਪਾਂ ਲੜਦੇ ਭਿੜਦੇ ਕੱਢੀਏ। ਮੈਨੂੰ ਹੁੰਦਾ ਵੀ ਮੇਰਾ ਜਿਹੜਾ ਵੀ ਜੋਸ਼ ਆ, ਜਿਹੜੀ ਵੀ ਮੈਂ ਮਿਹਨਤ ਕਰਦਾ, ਮੈਂ ਉਹ ਗਰਾਊਂਡ 'ਚ ਹੀ ਕਰ ਜਾਂ, ਬਾਹਰ ਕੁਛ ਨਹੀਂ, ਬਾਹਰ ਫੇਰ ਇੱਕ ਵਧੀਆ ਹੋ ਹੁੰਦਾ।
ਹਾਂ, ਮੈਂ ਇਹੀ ਗੱਲ ਤੇ ਆਉਣਾ ਸੀ ਕਿਉਂਕਿ ਦਰਸ਼ਕ ਦੇਖਦੇ ਆ ਇਹ ਗਰਾਊਂਡ 'ਚ ਹੀ ਆ, ਕਿਉਂਕਿ ਸੱਤਰ ਗਜ ਦਾ ਜਿਹੜੇ ਦਾਇਰੇ 'ਚ ਹੀ ਹੁੰਦਾ ਪਟਾਕਾ, ਚਾਹੇ ਰਵੀ ਨਾਲ ਹੋਇਆ, ਅਰਸ਼ ਨਾਲ, ਬਾਹਰ ਪਿਆਰ ਹੀ ਆ, ਆਪਾਂ ਬਾਹਰ ਰੱਖਣਾ ਵੀ ਪਿਆਰ ਆ।
ਸਾਰੇ ਭਰਾ ਜੀ ਤੇ ਭਰਾਵਾਂ ਵਾਂਗੂ ਹੀ ਰਹਿੰਦੇ ਆ, ਕਿਉਂ ਅੱਜ ਇੱਥੇ ਆ, ਕੱਲ ਨੂੰ ਕਿਤੇ ਹੋਰ, ਸਾਰੇ ਇਕੱਠੇ ਹੀ ਰਹਿਣਾ। ਤੇ ਗਰਾਊਂਡ ਦੇ ਵਿੱਚ ਅਸੀਂ ਇਹ ਗਰਾਊਂਡ ਜੌਬ ਕਰਦੇ ਆ ਆਪਦੀ ਪ੍ਰੋਪਰ ਹਨਾ, ਤੇ ਇਹਦੇ ਸਾਨੂੰ ਪੇ ਕੀਤਾ ਜਾਂਦਾ ਹਨਾ, ਤੇ ਅਸੀਂ ਵੀ ਚਾਹੁੰਦੇ ਆ ਵੀ ਸਾਨੂੰ ਪੇ ਕੀਤਾ ਜਾਂਦਾ ਤੇ ਅਸੀਂ ਵੀ ਆਪਦੀ ਉਹਦਾ ਕਰੀਏ। ਹਾਂ, ਦਰਸ਼ਕ ਆਏ ਆ, ਇਹ ਸਾਨੂੰ ਦੰਦ ਕੱਢਦਿਆਂ ਨੂੰ ਦੇਖਣਾ, ਇਹ ਸਾਡੀਆਂ ਰੀਲਾਂ ਦੇਖ ਲੈਣਗੇ, ਉੱਥੇ ਬਥੇਰੇ ਦੰਦ ਕੱਢਦੇ ਆ ਨਾ, ਤੇ ਪਰ ਇਹ ਸਾਡੀ ਜੋਸ਼ ਦੇਖਣ ਆਇਆ, ਸਾਡੀ ਕਬੱਡੀ ਦੇਖਣ ਆਇਆ, ਤੇ ਇਹਨਾਂ ਦੇ ਐਂਟਰਟੇਨਮੈਂਟ ਲਈ ਕਰਨਾ ਪੈਂਦਾ ਤੇ ਕਰਦੇ ਰਵਾਂਗੇ। ਬਾਬਾ ਰੱਖੇ, ਜਿੰਨਾ ਚਿਰ ਦਮ ਆ ਉਨਾ ਚਿਰ ਚੱਲੂਗਾ।
Thank you, final ਦੇ ਲਈ ਗੁੱਡ ਲੱਕ।
ਹਾਂਜੀ, ਖੁਸ਼ੀ ਦੁੱਗਾ ਦੀਆਂ ਗੱਲਾਂ ਕਿਵੇਂ ਲੱਗੀਆਂ ਕਮੈਂਟਾਂ ਵਿੱਚ ਜਰੂਰ ਦੱਸ ਕੇ ਜਾਇਓ ਤੇ ਕਬੱਡੀ ਦੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ।